3 ਅਰਬ 20 ਕਰੋੜ ਦੀ ਜਿੱਤੀ ਲਾਟਰੀ। ਲਾਟਰੀ ਜਿੱਤਣ ਤੋਂ ਬਾਅਦ ਵੀ ਖੁਸ਼ ਨਹੀਂ ਸ਼ਖਸ, ਕਹਿੰਦਾ ਬਰਬਾਦ ਹੋ ਗਈ ਜ਼ਿੰਦਗੀ। ਜਦੋਂ ਤੁਹਾਡੇ ਕੋਲੇ ਅਰਬਾਂ ਕਰੋੜਾਂ ਰੁਪਏ ਹੋਣਗੇ ਤਾਂ ਤੁਸੀਂ ਆਪਣੀ ਜ਼ਿੰਦਗੀ ਨੂੰ ਪੂਰੇ ਵਧੀਆ ਤਰੀਕੇ ਦੇ ਨਾਲ ਜਿਉਂਗੇ ਤੇ ਤੁਸੀਂ ਕਹੋਗੇ ਕਿ ਹੁਣ ਸਾਨੂੰ ਕਿਸੇ ਦੀ ਜ਼ਰੂਰਤ ਨਹੀਂ ਆ। ਪਰ ਕਈ ਵਾਰ ਅਜਿਹੇ ਕੀਤੇ ਫੈਸਲੇ ਤੁਹਾਨੂੰ ਇੱਕ ਦਿਨ ਲੈ ਡੁੱਬਦੇ ਨੇ। ਅਸੀਂ ਤੁਹਾਨੂੰ ਅੱਜ ਇੱਕ ਅਜਿਹੇ ਵਿਅਕਤੀ ਦੇ ਬਾਰੇ ਦੱਸਾਂਗੇ ਜਿਸ ਦੇ ਕੋਲੇ ਪੈਸੇ ਤਾਂ ਬਹੁਤ ਸੀ, ਜਾਣੀ ਕਿ ਉਸਨੇ ਅਰਬਾਂ ਦੀ ਲਾਟਰੀ ਜਿੱਤੀ ਸੀ, ਪਰ ਉਹ ਖੁਦ ਕਹਿੰਦਾ ਕਿ ਇਹਨਾਂ ਪੈਸਿਆਂ ਦੇ ਕਰਕੇ ਮੇਰੀ ਜ਼ਿੰਦਗੀ ਬਰਬਾਦ ਹੋ ਗਈ। ਸਵਾਲ ਤਾਂ ਤੁਹਾਡੇ ਮਨ ਦੇ ਵਿੱਚ ਵੀ ਆਏਗਾ ਕਿ ਜੇਕਰ ਉਸਦੇ ਕੋਲ ਅਰਬਾਂ ਰੁਪਏ ਨੇ ਤਾਂ ਫਿਰ ਉਸਦੇ ਮਨ ਦੇ ਵਿੱਚ ਇਹ ਸਵਾਲ ਕਿਉਂ ਆਇਆ ਕਿ ਉਹ ਬਰਬਾਦ ਹੋ ਗਿਆ ਤੇ ਉਸਨੇ ਗੱਲ ਕਿਉਂ ਆਖੀ ਆ? ਸਭ ਤੋਂ ਵੱਡੀ ਗੱਲ ਕੀ ਆ ਕਿ ਰਿਸ਼ਤਿਆਂ ਦੇ ਵਿੱਚ ਇਕੱਲਾ ਪੈਸਾ ਮਾਇਨੇ ਨਹੀਂ ਰੱਖਦਾ, ਜਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਇਕੱਲੀ ਰਿਸ਼ਤੇ ਵੀ ਮਾਇਨੇ ਨਹੀਂ ਰੱਖਦੇ, ਜਾਣੀ ਕਿ ਇਕੱਲੇ ਰਿਸ਼ਤਿਆਂ ਨਾਲ ਵੀ ਜ਼ਿੰਦਗੀ ਨਹੀਂ ਲੰਘਦੀ, ਪੈਸਾ ਵੀ ਬਹੁਤ ਜ਼ਰੂਰੀ ਆ। ਪਰ ਅਸੀਂ ਕਹਾਂਗੇ ਤੁਸੀਂ ਹਰ ਇੱਕ ਚੀਜ਼ ਨੂੰ ਬਰਾਬਰ ਰੱਖੋ, ਰਿਸ਼ਤਿਆਂ ਨੂੰ ਵੀ ਓਨਾ ਹੀ ਤੁਸੀਂ ਸਮਾਂ ਦਿਓ ਜਿੰਨਾ ਤੁਸੀਂ ਪੈਸੇ ਕਮਾਉਣ ਦੇ ਵਿੱਚ ਸਮਾਂ ਲਗਾਉਂਦੇ ਹੋ। ਇੱਥੇ ਇੱਕ ਵਿਅਕਤੀ ਅਰਬਾਂ ਕਰੋੜਾਂ ਰੁਪਏ ਦੀ ਲਾਟਰੀ ਜਿੱਤ ਕੇ ਬਿਲਕੁਲ ਇਕੱਲਾ ਰਹਿ ਗਿਆ ਤੇ ਮੱਥੇ ਤੇ ਹੱਥ ਧਰ ਕੇ ਰੋਂਦਾ ਹੋਇਆ ਆਪਣੀ ਗੱਲਬਾਤ ਸਾਰੀ ਦੱਸਦਾ ਆ ਕਿ ਆਖਿਰ ਉਸ ਦੀ ਜ਼ਿੰਦਗੀ ਬਰਬਾਦ ਹੋਈ ਕਿਵੇਂ ਆ। ਬਹੁਤ ਸਾਰੇ ਲੋਕ ਲਾਟਰੀ ਜਿੱਤਣ ਦਾ ਸੁਪਨਾ ਦੇਖਦੇ ਨੇ। ਕਈ ਲੋਕ ਬਾਰ-ਬਾਰ ਲਾਟਰੀ ਪਾਉਂਦੇ ਨੇ, ਜੇਕਰ ਉਹ ਨਹੀਂ ਵੀ ਜਿੱਤਦੇ ਫਿਰ ਉਹ ਦੁਬਾਰਾ ਕੋਸ਼ਿਸ਼ ਕਰਦੇ ਨੇ। ਪਰ ਇਸ ਲਾਟਰੀ ਜੇਤੂ ਦੀ ਕਹਾਣੀ ਕੁਝ ਅਜੀਬ ਹੈ। ਉਸਨੇ 3 ਅਰਬ 20 ਕਰੋੜ ਰੁਪਏ ਦਾ ਜੈਕਪਾਟ ਜਿੱਤਿਆ। ਉਸ ਵਿਅਕਤੀ ਦਾ ਕਹਿਣਾ ਕਿ ਇਸ ਲਾਟਰੀ ਦੇ ਪੈਸੇ ਨੇ ਉਸ ਨੂੰ ਬਹੁਤ ਹੀ ਪਰੇਸ਼ਾਨ ਕਰ ਦਿੱਤਾ ਅਤੇ ਅਜ਼ੀਜ਼ਾਂ ਨਾਲ ਉਸਦੇ ਸਬੰਧਾਂ ਨੂੰ ਨੁਕਸਾਨ ਪਹੁੰਚਾਇਆ। ਜਾਣੀ ਕਿ ਉਸਨੇ ਇਹ ਵੀ ਕਿਹਾ ਕਿ ਮੇਰੇ ਰਿਸ਼ਤੇਦਾਰਾਂ ਦੇ ਨਾਲੋਂ ਮੈਨੂੰ ਤੋੜ ਦਿੱਤਾ ਇਸ ਪੈਸੇ ਨੇ ਤੇ ਮੈਂ ਬਿਲਕੁਲ ਇਕੱਲਾ ਹੋ ਗਿਆ। ਉਸਨੇ ਖੁਲਾਸਾ ਕੀਤਾ ਕਿ ਉਹ ਸਾਲਾਨਾ 3 ਕਰੋੜ 76 ਲੱਖ ਤੋਂ 4 ਕਰੋੜ 30 ਲੱਖ ਰੁਪਏ ਕਮਾਉਂਦਾ ਆ ਅਤੇ ਲਾਸ ਏਂਜਲਸ ਦੀ ਦੱਖਣੀ ਖਾੜੀ ਦੇ ਵਿੱਚ 7 ਕਰੋੜ 52 ਲੱਖ ਰੁਪਏ ਦਾ ਇੱਕ ਘਰ ਖਰੀਦਣ ਲਈ ਆਪਣੀ ਸ਼ੁਰੂਆਤੀ ਜਿੱਤ ਦਾ ਉਪਯੋਗ ਕਰਦਾ ਆ, ਜਿਸ ਦੇ ਵਿੱਚ ਸਮੁੰਦਰ ਦੇ ਸ਼ਾਨਦਾਰ ਦ੍ਰਿਸ਼ ਦਿਖਾਈ ਦੇ ਰਹੇ ਨੇ। ਪਰ ਕਹਾਣੀ ਇੱਥੇ ਨਹੀਂ ਰੁਕਦੀ। ਇਸ ਵਿਅਕਤੀ ਨੇ ਆਪਣੀ ਕਹਾਣੀ ਸਾਂਝੀ ਕਰਦੇ ਹੋਏ ਦੱਸਿਆ ਕਿ ਉਸਨੇ ਸਮਝਿਆ ਕਿ ਆਰਾਮ ਨਾਲ ਰਿਟਾਇਰ ਹੋਣ ਲਈ ਕਾਫੀ ਪੈਸਾ ਹੋਣ ਦੇ ਬਾਵਜੂਦ ਉਹ ਬੋਰੀਅਤ ਤੋਂ ਬਚਣ ਲਈ ਇੱਕ ਕਾਰਪੋਰੇਟ ਕਾਰਜਕਾਰੀ ਸਹਾਇਕ ਵਜੋਂ 9 ਤੋਂ 5 ਦੀ ਨੌਕਰੀ ਕਰਦਾ। ਰੈਡਿਟ ਤੇ ਆਪਣੀ ਕਹਾਣੀ ਸਾਂਝੀ ਕਰਦੇ ਹੋਏ ਉਸਨੇ ਕਿਹਾ ਕਿ ਉਹਨਾਂ ਨੂੰ ਨਹੀਂ ਪਤਾ ਕਿ ਮੈਂ ਲਾਟਰੀ ਵਿਜੇਤਾ ਹਾਂ ਅਤੇ ਕਿਉਂ ਕੰਮ ਕਰ ਰਿਹਾ ਹਾਂ। ਪਰ ਕਹਾਣੀ ਦਾ ਇੱਕ ਹੋਰ ਪੱਖ ਵੀ ਹੈ, ਜਦੋਂ ਕਿ ਨਕਦੀ ਨੇ ਉਸ ਨੂੰ ਵਿੱਤੀ ਆਜ਼ਾਦੀ ਦਿੱਤੀ। ਉਹ ਕਹਿੰਦਾ ਹੈ ਕਿ ਇਸ ਨੇ ਲੋਕਾਂ ਦੇ ਵਿੱਚ ਉਸ ਦਾ ਭਰੋਸਾ ਤੋੜ ਦਿੱਤਾ, ਜਿਸ ਦੇ ਵਿੱਚ ਉਸ ਦੇ ਨਜ਼ਦੀਕੀ ਵੀ ਸ਼ਾਮਿਲ ਸਨ। ਉਸਨੇ ਅੱਗੇ ਕਿਹਾ ਕਿ ਮੇਰਾ ਕੋਈ ਦੋਸਤ ਜਾਂ ਪਰਿਵਾਰ ਨਹੀਂ ਹੈ, ਕਿਉਂਕਿ ਮੈਂ ਉਹਨਾਂ ਨੂੰ ਆਰਥਿਕ ਤੌਰ ਤੇ ਸਹਾਇਤਾ ਕਰਨ ਤੋਂ ਇਨਕਾਰ ਕਰ ਦਿੱਤਾ। ਉਹ ਮੇਰੇ ਤੋਂ ਪੈਸੇ ਮੰਗਣ ਦੇ ਵਿੱਚ ਬਹੁਤ ਖੁਸ਼ ਸਨ, ਪਰ ਹਮੇਸ਼ਾ ਜਨਮਦਿਨ ਮਨਾਉਣ ਲਈ ਪਰੇਸ਼ਾਨ ਨਹੀਂ ਹੋ ਸਕਦੇ ਸਨ। ਉਹਨਾਂ ਨੇ ਮੇਰੇ ਪੈਸਿਆਂ ਤੇ ਆਪਣਾ ਹੱਕ ਮੰਗਣਾ ਸ਼ੁਰੂ ਕਰ ਦਿੱਤਾ।
ਆਦਮੀ ਨੇ ਖੁਲਾਸਾ ਕੀਤਾ ਕਿ ਜੈਕਪਾਟ ਜਿੱਤਣ ਤੋਂ ਬਾਅਦ ਉਸ ਦੇ ਲਈ ਆਸਾਨ ਨਹੀਂ ਰਿਹਾ, ਕਿਉਂਕਿ ਉਸਨੇ ਮੰਨਿਆ ਕਿ ਇਸ ਨੇ ਜੀਵਨ ਪ੍ਰਤੀ ਉਸ ਦੇ ਨਜ਼ਰੀਏ ਨੂੰ ਨਕਾਰਾਤਮਕ ਤੌਰ ਤੇ ਪ੍ਰਭਾਵਿਤ ਕੀਤਾ। ਉਸਨੇ ਕਿਹਾ ਕਿ ਮੈਂ ਇਹ ਸਭ ਕੁਝ ਕਰਨਾ ਚਾਹੁੰਦਾ ਸੀ, ਜਿਵੇਂ ਕਿ ਮੁੱਕੇਬਾਜ਼ੀ ਸਿੱਖਣਾ, ਯਾਤਰਾ ਕਰਨਾ, ਪਰ ਮੈਂ ਅਜਿਹਾ ਕਦੇ ਨਹੀਂ ਕਰ ਸਕਿਆ। ਲਾਟਰੀ ਜਿੱਤਣ ਨੇ ਮੈਨੂੰ ਕੰਜੂਸ ਬਣਾ ਦਿੱਤਾ, ਪਰ ਹੁਣ ਮੈਂ ਬਿਲਕੁਲ ਵੀ ਖੁਸ਼ ਨਹੀਂ ਹਾਂ। ਉਸਨੇ ਕਿਹਾ ਕਿ ਮੇਰੇ ਕੋਲ ਪੈਸਾ ਤਾਂ ਬਹੁਤ ਹੈ, ਪਰ ਮੇਰੇ ਕੋਲ ਖੁਸ਼ੀ ਨਹੀਂ ਹੈ। ਸਭ ਤੋਂ ਵੱਡੀ ਗੱਲ ਕੀ ਆ ਕਿ ਇਹਨਾਂ ਪੈਸਿਆਂ ਦੇ ਲਾਲਚ ਦੇ ਚੱਲਦਿਆਂ ਉਸਨੇ ਆਪਣੇ ਸਾਰੇ ਰਿਸ਼ਤੇ ਗਵਾ ਲਏ। ਜਦੋਂ ਕੋਈ ਇਸ ਤੋਂ ਆਰਥਿਕ ਤੌਰ ਤੇ ਸਹਾਇਤਾ ਮੰਗਦਾ, ਪੈਸੇ ਮੰਗਦਾ, ਉਹ ਮਨਾ ਕਰ ਦਿੰਦਾ, ਜਦਕਿ ਉਸਦੇ ਕੋਲ ਸਭ ਕੁਝ ਸੀ। ਤੇ ਅੱਜ ਉਹ ਕਹਿ ਰਿਹਾ ਕਿ ਮੇਰੇ ਕੋਲ ਇੰਨੇ ਪੈਸੇ ਹੋਣ ਦਾ ਕੋਈ ਮਤਲਬ ਹੀ ਨਹੀਂ ਰਹਿ ਗਿਆ, ਜਦ ਮੈਂ ਕਿਸੇ ਦੀ ਸਹਾਇਤਾ ਹੀ ਨਹੀਂ ਕਰ ਸਕਿਆ। ਤੇ ਅੱਜ ਮੈਂ ਖੁਦ ਇਕੱਲਾ ਮਹਿਸੂਸ ਕਰ ਰਿਹਾ, ਨਾ ਹੀ ਮੇਰਾ ਕੋਈ ਦੋਸਤ ਹੈ ਤੇ ਨਾ ਹੀ ਮੇਰਾ ਕੋਈ ਰਿਸ਼ਤੇਦਾਰ ਹੈ। ਸੋ ਸਭ ਤੋਂ ਵੱਡੀ ਗੱਲ ਇਸ ਕਹਾਣੀ ਦੇ ਵਿੱਚ ਇਹ ਵੀ ਸਿੱਖਣ ਨੂੰ ਮਿਲਦੀ ਆ, ਬੇਸ਼ੱਕ ਇਹ ਕਿਸੇ ਵਿਅਕਤੀ ਦੀ ਕਹਾਣੀ ਆ, ਇਹਦੇ ਵਿੱਚ ਇਹ ਸਿੱਖਣ ਨੂੰ ਜ਼ਰੂਰ ਸਾਨੂੰ ਮਿਲਦਾ ਆ ਕਿ ਸਾਨੂੰ ਸਭ ਦੀ ਸਹਾਇਤਾ ਕਰਨੀ ਚਾਹੀਦੀ ਆ। ਹਰ ਇੱਕ ਥਾਂ ਤੇ ਪੈਸਾ ਕੰਮ ਨਹੀਂ ਆਉਂਦਾ। ਬਹੁਤ ਅਜਿਹੀਆਂ ਜਗ੍ਹਾ ਨੇ ਜਿੱਥੇ ਸਾਡੇ ਰਿਸ਼ਤੇ ਮਾਇਨੇ ਰੱਖਦੇ ਨੇ, ਨਾ ਹੀ ਕਿ ਪੈਸਾ। ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਪੈਸਾ ਤੁਹਾਡੀ ਜ਼ਿੰਦਗੀ 'ਚ ਕੋਈ ਮਾਇਨੇ ਨਹੀਂ ਰੱਖਦਾ, ਬਲਕਿ ਪੈਸਿਆਂ ਦੇ ਨਾਲ ਹਰ ਇੱਕ ਚੀਜ਼ ਚੱਲਦੀ ਆ। ਅਸੀਂ ਕੋਈ ਖਰਚਾ ਕਰਨਾ, ਅਸੀਂ ਘਰ ਦੇ ਵਿੱਚ ਕੋਈ ਚੀਜ਼ ਲੈ ਕੇ ਆਉਣੀ ਆ, ਅਸੀਂ ਖਾਣਾ ਆ, ਹਰ ਇੱਕ ਚੀਜ਼ ਪੈਸਿਆਂ ਦੇ ਨਾਲ ਹੁੰਦੀ ਆ। ਪਰ ਪੈਸੇ ਨੂੰ ਇੰਨਾ ਕੁ ਰੱਖੋ ਕਿ ਤੁਹਾਡੇ ਅੰਦਰ ਸਬਰ ਵੀ ਹੋਵੇ ਤੇ ਤੁਸੀਂ ਦੂਜੇ ਦੀ ਸਹਾਇਤਾ ਵੀ ਕਰੋ, ਤੇ ਪ੍ਰਮਾਤਮਾ ਤੁਹਾਨੂੰ ਓਨਾ ਹੀ ਜ਼ਿਆਦਾ ਦੇਵੇਗਾ ਤੇ ਤੁਸੀਂ ਖੁਸ਼ ਵੀ ਰਹੋਗੇ। ਕਿਉਂਕਿ ਜਦੋਂ ਸਾਡੇ ਤੋਂ ਕੋਈ ਸਹਾਇਤਾ ਮੰਗਦਾ, ਸਾਡੇ ਕੋਲ ਪੈਸਾ ਵੀ ਹੈ, ਅਸੀਂ ਜਵਾਬ ਦੇ ਦਿੰਦੇ ਹਾਂ, ਉਸ ਤੋਂ ਬਾਅਦ ਸਾਡੇ ਮਨ ਨੂੰ ਸਕੂਨ ਨਹੀਂ ਮਿਲਦਾ। ਪਰ ਇਹ ਗੱਲਾਂ ਵੀ ਸੋਚਣ ਵਾਲਾ ਇਨਸਾਨ ਹੀ ਸੋਚ ਸਕਦਾ। ਫਿਰ ਇਸ ਵਿਅਕਤੀ ਨੇ ਲਾਟਰੀ ਤਾਂ ਜਿੱਤ ਲਈ ਅਰਬਾਂ ਕਰੋੜਾਂ ਦੀ, ਪਰ ਇੱਥੇ ਖੁਸ਼ੀ ਦੀ ਗੱਲ ਰਹਿ ਗਈ, ਸਾਥ ਦੀ ਗੱਲ ਰਹਿ ਗਈ, ਇੱਥੇ ਵਿਅਕਤੀ ਬਿਲਕੁਲ ਇਕੱਲਾ ਰਹਿ ਗਿਆ। ਉਸਨੇ ਖੁਦ ਕਿਹਾ ਹੈ ਕਿ ਮੈਂ ਚਾਹੁੰਦਾ ਹਾਂ ਤੁਸੀਂ ਹਰ ਇੱਕ ਦੀ ਸਹਾਇਤਾ ਕਰੋ, ਕਿਤੇ ਮੇਰੇ ਵਾਂਗ ਤੁਸੀਂ ਵੀ ਇਕੱਲੇ ਨਾ ਰਹਿ ਜਾਇਓ। Bureau report, Hamdard TV.